ਹਾਂਜੀ ਵੀਰ, ਜਿੰਨੇ ਵੀ ਬਾਈ ਭਰਾ ਦੇਖ ਰਹੇ ਨੇ ਵੀਡੀਓ, ਅੱਜ ਦੋ ਗੱਲਾਂ ਬਹੁਤ ਹੀ ਜ਼ਰੂਰੀ ਤੁਹਾਡੇ ਨਾਲ ਕਰਨ ਲੱਗੇ ਹਾਂ। ਤਾਂ ਬਾਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸੁਣਿਓ, ਅੱਗੇ ਵੀ ਸ਼ੇਅਰ ਕਰ ਦਿਓ ਸਾਰੇ ਗਰੁੱਪਾਂ ਦੇ ਵਿੱਚ। ਦੋ ਗੱਲਾਂ ਕਰਨੀਆਂ ਨੇ ਬਹੁਤ ਜ਼ਰੂਰੀ। ਜਿੰਨੇ ਵੀ ਤੁਸੀਂ ਭਰਾ ਮੇਰੇ ਨਾਲ ਜੁੜੇ ਹੋਏ ਹੋ, ਸਾਰੇ ਹੀ ਬਹੁਤ ਸਤਿਕਾਰਯੋਗ ਹੋ। ਵੱਡੇ ਛੋਟੇ ਭਰਾ ਜਿੰਨੇ ਵੀ ਨਾਲ ਜੁੜੇ ਹੋਏ ਨੇ, ਬਹੁਤ ਵੀਰੇ ਤੁਸੀਂ ਸਤਿਕਾਰਯੋਗ ਭਰਾ ਹੋ ਮੇਰੇ। ਜਿਹੜੀ ਮੈਂ ਹੁਣ ਵੀਡੀਓ ਪਿਛਲੇ ਦਿਨਾਂ ਦੇ ਵਿੱਚ ਬਣਾ ਕੇ ਅਪਲੋਡ ਕਰੀ ਸੀਗੀ ਚੈਨਲ ਦੇ ਉੱਤੇ, ਕਬੂਤਰੀਆਂ ਦੇ ਆਂਡਿਆਂ ਦੀ ਦਵਾਈ ਜਾਂ ਨਰਾਂ ਵਾਲੀਆਂ ਗੋਲੀਆਂ, ਜਿਹੜੇ ਨਰ ਫੋਕੇ ਆਂਡੇ ਰਖਾਉਂਦੇ ਨੇ, ਮੇਰੇ ਪਰਸਨਲ ਵੀਰੇ ਨੰਬਰ ਦੇ ਉੱਤੇ ਫੋਨ 'ਤੇ ਜਾਂ YouTube channel ਦੇ ਉੱਤੇ ਮੈਸੇਜ ਆਏ ਹੋਏ ਨੇ ਕਈ ਭਰਾਵਾਂ ਦੇ ਵੀ ਇਹ ਜਿਹੜੀ ਦਵਾਈ ਆ ਇੰਡੀਆ ਤੋਂ ਕਿੱਥੋਂ ਮਿਲੂਗੀ। ਮੈਂ ਵੀਰੇ ਪਹਿਲਾਂ ਵੀ ਬਹੁਤ ਵਾਰ ਦੱਸ ਚੁੱਕਿਆ ਵੀ ਜਿਹੜੇ ਮੇਰੇ ਚੈਨਲ ਦੇ ਉੱਤੇ ਪ੍ਰੋਡਕਟ ਪਾਏ ਹੋਏ ਨੇ, ਇਹ ਵੀਰੇ ਇੰਡੀਆ ਤੋਂ ਨਹੀਂ ਮਿਲਣੇ। ਨਾ ਆਪਾਂ ਇਹ ਇੰਡੀਆ ਔਨਲਾਈਨ ਮੰਗਵਾ ਸਕਦੇ ਹਾਂ, ਨਾ ਇਹ ਇੰਡੀਆ ਤੋਂ ਮਿਲਣੇ ਆ। ਜਿਹੜੇ ਪ੍ਰੋਡਕਟ ਮੇਰੇ ਅਪਲੋਡ ਕਰੇ ਹੋਏ ਨੇ ਚੈਨਲ ਦੇ ਉੱਤੇ, ਆ ਹੁਣ ਵੀ ਆਂਡਿਆਂ ਵਾਲੀ ਦਵਾਈ ਮੈਂ ਕਰੀ ਆ, ਇਹ ਤੁਸੀਂ ਜੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਇਟਲੀ ਦੇ ਵਿੱਚ ਆ, ਤੁਸੀਂ ਇਟਲੀ ਦੇ ਵਿੱਚ ਮੰਗਵਾ ਸਕਦੇ ਹੋ। ਬੈਲਜੀਅਮ ਤੋਂ ਇਟਲੀ ਆ ਜਾਣੀ ਆ ਇਹ ਦਵਾਈ। ਕੋਈ ਕੈਨੇਡਾ 'ਚ, ਅਮੈਰੀਕਾ 'ਚ ਤੁਹਾਡਾ ਭੈਣ ਭਰਾ ਹੈਗਾ, ਉਹ ਵੀ ਮੰਗਵਾ ਸਕਦਾ ਬੈਲਜੀਅਮ ਤੋਂ ਇਹ ਜਿਹੜੀ ਦਵਾਈ ਆ, ਅਮੈਰੀਕਾ 'ਚ, ਕੈਨੇਡਾ 'ਚ ਉੱਥੇ ਵੀ ਆ ਜਾਣੀ ਆ। ਇਹ ਜਿਹੜੇ ਬਾਹਰਲੇ ਪ੍ਰੋਡਕਟ ਨੇ, ਇਹ ਤੁਹਾਨੂੰ ਵੀਰੇ ਬਾਏ ਹੈਂਡ ਇੰਡੀਆ ਮੰਗਵਾਉਣੇ ਪੈਣੇ ਆ। ਜਦੋਂ ਵੀ ਤੁਹਾਡਾ ਕੋਈ ਭੈਣ ਭਰਾ ਰਿਸ਼ਤੇਦਾਰ ਛੁੱਟੀ ਆਉਂਦਾ ਨਾ ਇੰਡੀਆ, ਤੁਸੀਂ ਉਹਦੇ ਕੋਲੋਂ ਇਹ ਮੰਗਵਾ ਲਿਆ ਕਰੋ। ਜੇ ਤੁਸੀਂ ਸੋਚੋ ਜਾਂ ਸੋਚਦੇ ਹੋਵੋ ਵੀ ਡਾਇਰੈਕਟ ਇੰਡੀਆ, ਡਾਇਰੈਕਟ ਇੰਡੀਆ ਨਹੀਂ ਆਉਣੇ, ਦੋ ਚਾਰ ਇੱਦਾਂ ਦੇ ਪ੍ਰੋਡਕਟ ਹੈਗੇ ਜਿਹੜੇ ਇੰਡੀਆ ਤੋਂ ਮਿਲ ਜਾਣਗੇ ਬਾਹਰਲੇ, ਜਿੱਦਾਂ ਵਰਸਲ ਲਾਗਾ ਕੰਪਨੀ ਦਾ ਗਲੂਕੋਜ਼ ਹੋ ਗਿਆ, ਰਿਕਵਰੀ ਵਾਲੇ ਕੈਪਸੂਲ ਹੋ ਗਏ, ਹੈ ਨਾ, ਐਨਰਜੀ ਵਾਲਾ ਪਾਊਡਰ ਹੋ ਗਿਆ ਵਰਸਲ ਲਾਗਾ ਦਾ, ਉਹ ਇੰਡੀਆ ਤੋਂ ਮਿਲ ਜਾਂਦਾ ਪ੍ਰੋਡਕਟ, ਹੈ ਨਾ। ਇੱਕ ਦੋ ਹੋਰ ਵੀ ਬ੍ਰਾਂਡ ਹੈਗੇ ਜਿਹੜੇ ਇੰਡੀਆ ਤੋਂ ਮਿਲ ਜਾਂਦੇ ਨੇ, ਜਿੱਦਾਂ ਰਾਏਕੋਟ ਵਾਲਾ ਹੋ ਗਿਆ ਅਰਨਾ, ਉਹਦੇ ਕੋਲੋਂ ਬਾਹਰਲੇ ਦੋ ਚਾਰ ਪ੍ਰੋਡਕਟ ਹੈਗੇ ਜਿਹੜੇ ਮਿਲ ਜਾਂਦੇ ਨੇ, ਦੋ ਚਾਰ ਬ੍ਰਾਂਡ।
ਅਰਮਾਨ ਹੋ ਗਿਆ ਕਰਤਾਰਪੁਰ ਵਾਲਾ, ਇੱਧਰ ਰਾੜਾ ਸਾਹਿਬ ਏਰੀਆ, ਉਹਦੇ ਕੋਲੋਂ ਵੀ ਦੋ ਚਾਰ ਜਿਹੜੇ ਬਾਹਰਲੇ ਬ੍ਰੈਂਡ ਨੇ ਉਹ ਤੁਹਾਨੂੰ ਮਿਲ ਜਾਣੇ ਆ। ਮੋਹਾਲੀ ਏਰੀਏ ਦੇ ਵਿੱਚ ਮੁੰਡਾ ਲੱਖੀ ਸ਼ਾਮਪੁਰ ਤੋਂ ਹੋ ਗਿਆ, ਉਹ ਵੀ ਬਾਹਰਲੇ ਪ੍ਰੋਡਕਟ ਆ ਜਿਹੜਾ ਸੇਲ ਕਰਦਾ, ਉਹਦੇ ਕੋਲੋਂ ਦੋ ਚਾਰ ਪ੍ਰੋਡਕਟ ਤੁਹਾਨੂੰ ਬਾਹਰਲੇ ਮਿਲ ਜਾਣਗੇ। ਜੇ ਵੀਰੇ ਤੁਸੀਂ ਸੋਚੋ ਵੀ ਸਾਰੇ ਹੀ ਬਾਹਰਲੇ ਪ੍ਰੋਡਕਟ ਜਿਹੜੇ ਮੇਰੇ ਚੈਨਲ 'ਤੇ ਅਪਲੋਡ ਕਰੇ ਹੋਏ ਨੇ, ਇਹ ਵੀਰੇ ਇੰਡੀਆ ਤੋਂ ਨਹੀਂ ਮਿਲਣੇ, ਇਹ ਤੁਹਾਨੂੰ ਬਾਹਰੋਂ ਬਾਏ ਹੈਂਡ ਤੁਹਾਡੇ ਕਿਸੇ ਭੈਣ ਭਰਾ ਦੇ ਜਾਂ ਰਿਸ਼ਤੇਦਾਰ ਕੋਲੋਂ ਹੀ ਮੰਗਵਾਉਣੇ ਪੈਣੇ ਆ। ਨੰਬਰ ਦੋ, ਹੁਣ ਕਈ ਮੇਰੇ ਭਰਾਵਾਂ ਦੇ ਮੈਸੇਜ ਆਏ ਹੋਏ ਨੇ ਰੇਟ ਵੀ ਬਾਈ ਪ੍ਰੋਡਕਟ ਦਾ ਕਿੰਨਾ ਕੁ ਰੇਟ ਆ। ਇਹ ਜਿਹੜੀ ਮੈਂ ਆਂਡਿਆਂ ਵਾਲੀ ਵੀਰੇ ਦਵਾਈ ਪਾਈ ਆ, ਇਹ ਇੱਥੇ ਬਾਹਰ ਸਾਡੇ ਐਰੋਆਂ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਪੰਦਰਾਂ ਕੁ ਰੁਪਈਏ ਦੀ, ਪੰਦਰਾਂ ਕੁ ਐਰੋ ਦੀ ਦਵਾਈ ਆ ਇਹ ਆਂਡਿਆਂ ਵਾਲੀ। ਜੇ ਆਪਾਂ ਇੰਡੀਆ ਦਾ ਹਿਸਾਬ ਲਾ ਕੇ ਦੇਖੀਏ ਤਾਂ ਵੀਰੇ ਦੋ ਹਜ਼ਾਰ ਬਾਈ ਸੌ ਦੀ ਇਹ ਦੋ ਕੁ ਹਜ਼ਾਰ ਦੀ ਰੇਂਜ ਦੀ ਦਵਾਈ ਬਣਦੀ ਆ। ਜਿਹੜੇ ਬਾਹਰਲੇ ਪ੍ਰੋਡਕਟ ਮੇਰੇ ਚੈਨਲ ਦੇ ਉੱਤੇ ਵੀਰੇ ਪਾਏ ਹੋਏ ਨੇ, ਇਹ ਜੇ ਆਪਾਂ ਲਾ ਕੇ ਦੇਖੀਏ ਨਾ ਇਹਨਾਂ ਦਾ ਪੈਂਤੀ ਕੁ ਸੌ ਤੋਂ ਕੋਈ ਜ਼ਿਆਦਾ ਰੇਟ ਨਹੀਂ। ਜਿੰਨੇ ਵੀ ਪ੍ਰੋਡਕਟ ਮੈਂ ਪਾਏ ਨੇ, ਪੰਦਰਾਂ ਸੌ ਰੁਪਈਆ ਇੰਡੀਆ ਦਾ, ਦੋ ਹਜ਼ਾਰ ਰੁਪਈਆ ਇੰਡੀਆ ਦਾ, ਬਾਈ ਸੌ ਰੁਪਈਆ ਇੰਡੀਆ ਦਾ, ਪੈਂਤੀ ਕੁ ਸੌ ਰੁਪਈਆ ਇੰਡੀਆ ਦਾ, ਬਸ ਲਾ ਲਓ ਵੀ ਪੈਂਤੀ ਕੁ ਸੌ ਦੀ ਰੇਂਜ ਤੋਂ ਥੱਲੇ ਥੱਲੇ ਇਹ ਸਾਰੇ ਪ੍ਰੋਡਕਟ ਨੇ। ਹਰ ਇੱਕ ਪ੍ਰੋਡਕਟ ਦਾ ਅੱਡੋ ਅੱਡ ਵੀਰੇ ਰੇਟ ਹੈ। ਕਈ ਬ੍ਰੈਂਡ ਨੇ ਜਿਹੜੇ, ਕਈ ਬ੍ਰੈਂਡ ਜਿੱਦਾਂ ਗਲੂਕੋਜ਼ ਹੋ ਗਿਆ, ਕਈ ਗਲੂਕੋਜ਼ ਨੇ ਦਸ ਐਰੋ ਦਾ ਵੀ ਮਿਲ ਜਾਂਦਾ ਗਲੂਕੋਜ਼, ਇੰਡੀਆ ਦਾ ਤੁਹਾਡਾ ਹਜ਼ਾਰ ਪੰਦਰਾਂ ਸੌ ਰੁਪਈਏ ਹੀ ਬਣਨਾ। ਕਈ ਬ੍ਰੈਂਡ ਇੱਦਾਂ ਨੇ ਜਿਹੜੇ ਗਲੂਕੋਜ਼ ਮਹਿੰਗੇ ਨੇ ਵੀਰੇ, ਉਹ ਤੁਹਾਨੂੰ ਇੱਥੇ ਵੀਹ ਪੰਦਰਾਂ ਵੀਹ ਐਰੋ ਦਾ ਗਲੂਕੋਜ਼ ਲੱਗਿਆ ਹੋਇਆ, ਉਹ ਥੋੜ੍ਹਾ ਜਿਹਾ ਮਹਿੰਗਾ ਪੈਣਾ ਆਪਣੇ ਇੰਡੀਆ ਦੇ ਹਿਸਾਬ ਨਾਲ, ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਦਾ ਡੱਬਾ ਪੈਣਾ ਜੇ ਇੱਕ ਡੱਬਾ ਆਪਾਂ ਮੰਗਵਾਉਣਾ। ਪਰ ਕੋਈ ਡਰਨ ਵਾਲੀ ਗੱਲ ਨਹੀਂ, ਇਹ ਨਹੀਂ ਹੈਗਾ ਵੀ ਬਾਹਰਲਾ ਗਲੂਕੋਜ਼ ਜਾਂ ਤੁਸੀਂ ਬਾਹਰੋਂ ਦਵਾਈ ਮੰਗਵਾਉਂਦੇ ਹੋ ਕੋਈ ਵੀ, ਵੀ ਬੰਦਾ ਤੁਹਾਤੋਂ ਦਸ ਹਜ਼ਾਰ ਰੁਪਈਆ ਮੰਗੇ, ਵੀ ਬਾਹਰਲਾ ਗਲੂਕੋਜ਼ ਦਾ ਗਲੂਕੋਜ਼ ਤੁਹਾਨੂੰ ਕਿਸੇ ਨੇ ਲਿਆ ਕੇ ਦੇ ਤਾ, ਰੁਪਈਆ ਤੁਹਾਤੋਂ ਦਸ ਹਜ਼ਾਰ ਮੰਗੇ ਬੰਦਾ ਵੀ ਦਸ ਹਜ਼ਾਰ ਦਾ ਗਲੂਕੋਜ਼ ਲਿਆਂਦਾ ਹੈ ਨਾ, ਜਾਂ ਸੱਤ ਹਜ਼ਾਰ ਦਾ ਗਲੂਕੋਜ਼ ਲਿਆ ਕੇ ਦਿੱਤਾ ਮੈਂ ਬਾਹਰਲਾ। ਨਹੀਂ ਵੀਰੇ, ਇੰਨਾ ਮਹਿੰਗਾ ਨਹੀਂ ਇਹ ਸਮਾਨ, ਪੈਂਤੀ ਕੁ ਸੌ ਰੁਪਈਏ ਦੀ ਰੇਂਜ ਦੇ ਵਿੱਚ ਵਿੱਚ ਸਮਾਨ ਮਿਲ ਜਾਂਦਾ। ਕਈ ਬ੍ਰੈਂਡ ਹੈਗੇ ਜਿਹੜੇ ਮਹਿੰਗੇ ਨੇ, ਉਹਨਾਂ ਦੇ ਉੱਤੇ ਇਹ ਜਿਹੜਾ ਵੀਰੇ ਸ਼ਿਪਿੰਗ ਜਾਣੀ ਤੇ ਆਰਡਰ ਘਰੇ ਆਉਂਦਾ, ਉਹਦਾ ਖਰਚਾ ਪੈ ਜਾਂਦਾ, ਟੈਕਸ। ਜਿਹੜੇ ਬਾਹਰਲੇ ਬ੍ਰੈਂਡ ਨੇ, ਇਹ ਕੋਈ ਮਹਿੰਗੇ ਨਹੀਂ ਹੈਗੇ। ਕਈ ਵਾਰ ਸਾਨੂੰ ਵੀ ਜਦੋਂ ਅਸੀਂ ਮੰਗਵਾਉਣੀ ਆ ਚੀਜ਼, ਔਨਲਾਈਨ ਮੰਗਵਾਉਂਦੇ ਹਾਂ, ਮੰਨ ਕੇ ਚੱਲੋ ਵੀ ਇਹ ਦਸ ਰੁਪਈਏ ਦੀ ਚੀਜ਼ ਲੱਗੀ ਹੋਈ ਆ ਮਾਰਕੀਟ 'ਚ, ਅਸੀਂ ਔਨਲਾਈਨ ਮੰਗਵਾਉਣੀ ਆ, ਜਿਹੜਾ ਖਰਚਾ ਕਈ ਵਾਰ ਦਸ ਪੰਦਰਾਂ ਐਰੋ ਜਿਹੜਾ ਖਰਚਾ ਉਹ ਵੀਰੇ ਘਰ ਤੱਕ ਆਉਣ ਦਾ ਟੈਕਸ ਪੈ ਜਾਂਦਾ ਉੱਤੇ। ਜਿਹੜਾ ਡੀ ਐਚ ਐਲ ਘਰੇ ਆਉਂਦਾ ਜਾਂ ਈਵਾ ਪੈਂਦਾ, ਬਾਹਰਲੇ ਖਰਚੇ ਪੈਂਦੇ ਨੇ, ਉਨੇ ਦੀ ਦਵਾਈ ਨਹੀਂ ਲੱਗੀ ਵੀ ਹੁੰਦੀ ਜਿੰਨਾ ਉੱਪਰ ਖਰਚਾ ਪੈ ਜਾਂਦਾ। ਕਈ ਵਾਰ ਇਹ ਚੀਜ਼ਾਂ ਜ਼ਰੂਰ ਮਾਰ ਪਾਉਂਦੀਆਂ ਨੇ ਵੀ ਜੇ ਦਸ ਐਰੋ ਦੀ ਦਵਾਈ ਆ, ਖਰਚਾ ਪੰਦਰਾਂ ਐਰੋ ਪੈ ਗਿਆ ਉੱਤੇ। ਡੀ ਐਚ ਐਲ ਜਿਹੜਾ ਲੈ ਕੇ ਆਉਂਦਾ ਉਹਦਾ ਖਰਚਾ, ਬਾਹਰ ਜਿਹੜਾ ਟੈਕਸ ਪੈਣਾ, ਈਵਾ ਪੈਣਾ, ਬਈ ਦਵਾਈ ਨਾਲੋਂ ਜ਼ਿਆਦਾ ਖਰਚਾ ਘਰੇ ਮੰਗਵਾਉਣ 'ਤੇ ਆ ਜਾਂਦਾ। ਨਹੀਂ, ਇਹ ਕੋਈ ਜਿਹੜੇ ਬਾਹਰਲੇ ਪ੍ਰੋਡਕਟ ਨੇ ਇੰਨੇ ਕੋਈ ਮਹਿੰਗੇ ਨਹੀਂ ਹੈਗੇ। ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਦੇ ਵਿੱਚ ਵਿੱਚ ਇੰਡੀਆ ਦੇ ਹਿਸਾਬ ਵਾਲੇ ਜਿਹੜੇ ਪੈਸੇ ਨੇ ਆਪਣੇ, ਪੈਂਤੀ ਸੌ ਦੀ ਰੇਂਜ ਦੇ ਵਿੱਚ ਵਿੱਚ ਤੁਹਾਨੂੰ ਸਾਰੇ ਪ੍ਰੋਡਕਟ ਜਿਹੜੇ ਮੇਰੇ ਚੈਨਲ ਦੇ ਉੱਤੇ ਪਾਏ ਹੋਏ ਨੇ ਉਹ ਮਿਲ ਜਾਣਾ ਵੀਰੇ, ਹੈ ਨਾ। ਆਹੀ ਪੰਦਰਾਂ ਸੌ, ਦੋ ਹਜ਼ਾਰ, ਬਾਈ ਸੌ, ਪੈਂਤੀ ਸੌ ਇੰਨੇ ਕੁ ਦੀ ਰੇਂਜ ਵਾਲੀ ਸਾਰੇ ਪ੍ਰੋਡਕਟ ਨੇ ਇਹ। ਹੁਣ ਮੇਰਾ ਵੀਰ ਕੋਈ ਗੁੱਸਾ ਨਾ ਕਰਿਓ, ਕੋਈ ਮਾਈਂਡ ਨਾ ਵੀਰੇ ਕਰਿਓ, ਕਿਉਂਕਿ ਰੋਜ਼ ਵੀਡੀਓ ਬਣਾ ਕੇ ਨਹੀਂ ਪਾਈ ਜਾਂਦੀ, ਹੈ ਨਾ। ਇੱਕੋ ਗੱਲ ਆਪਾਂ ਦੁਬਾਰ ਦੁਬਾਰ ਰਿਪੀਟ ਕਰੀ ਜਾਈਏ, ਉਹ ਚੰਗੀ ਨਹੀਂ ਲੱਗਦੀ ਵੀ ਰੋਜ਼ ਇਹ ਵੀਡੀਓ ਬਣਾ ਬਣਾ ਪਾਈ ਜਾਵਾਂ, ਹੈ ਨਾ। ਇਕੱਲੇ ਇਕੱਲੇ ਭਰਾ ਨੂੰ ਦੱਸ ਵੀ ਨਹੀਂ ਹੁੰਦਾ। ਤੁਸੀਂ ਜਿੰਨੇ ਨਾਲ ਵੀਰੇ ਜੁੜੇ ਹੋਏ ਹੋ, ਤੁਸੀਂ ਬਹੁਤ ਸਤਿਕਾਰਯੋਗ ਹੋ, ਬਹੁਤ ਮਾਣ ਸਤਿਕਾਰ ਦੇ ਰਹੇ ਹੋ ਮੈਨੂੰ। ਮੇਰਾ ਵੀ ਫਰਜ਼ ਬਣਦਾ ਤੁਹਾਡੀ ਹੈਲਪ ਕਰਨ ਦਾ, ਜਿਹੜਾ ਤੁਸੀਂ ਮੈਸੇਜ ਕਰਦੇ ਹੋ ਉਹਦਾ ਜਵਾਬ ਦੇਣ ਦਾ ਮੇਰਾ ਹੱਕ ਬਣਦਾ। ਅੱਜ ਵਾਲੀ ਵੀਡੀਓ ਤਾਂ ਹੀ ਬਣਾ ਕੇ ਪਾਈ ਆ, ਇਹਦੇ 'ਚ ਦੋ ਗੱਲਾਂ ਆਪਾਂ ਤੁਹਾਨੂੰ ਦੱਸੀਆਂ ਨੇ ਵੀ ਇਹ ਜਿਹੜੇ ਪ੍ਰੋਡਕਟ ਨੇ ਬਾਹਰਲੇ, ਇਹ ਵੀਰੇ ਇੰਡੀਆ ਤੋਂ ਨਹੀਂ ਮਿਲਣੇ, ਠੀਕ ਆ, ਜੇ ਓਰੀਜਨਲ ਲੈਣੇ ਆਪਾਂ। ਹੁਣ ਇੰਡੀਆ ਵੀ ਚਲੋ ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈ ਸਕਦੇ, ਪਰ ਜਿਹੜਾ ਬਾਹਰਲਾ ਪ੍ਰੋਡਕਟ ਹੈ ਨਾ, ਉਹਦੀਆਂ ਕਾਪੀਆਂ ਬਹੁਤ ਹੋਣ ਲੱਗ ਗਈਆਂ। ਡੁਪਲੀਕੇਟ ਪ੍ਰੋਡਕਟ ਨੇ ਜਿਹੜੇ ਬਾਹਰਲੇ, ਉਹ ਬਹੁਤ ਵੀਰੇ ਤਿਆਰ ਹੁੰਦੇ ਨੇ ਇੰਡੀਆ। ਚਲੋ ਆਪਾਂ ਨਾਂ ਕਿਸੇ ਦਾ ਕਾਹਨੂੰ ਲੈਣਾ, ਪਰ ਜਿੰਨਾ ਕੁ ਮੇਰੀ ਸਮਝ ਆ, ਮੈਨੂੰ ਪਤਾ, ਜਿਹੜਾ ਓਰੀਜਨਲ ਪ੍ਰੋਡਕਟ ਆ ਤੁਹਾਨੂੰ ਮਾਰਕਾ ਬਾਹਰਲਾ ਬ੍ਰੈਂਡ, ਉਹ ਬਾਹਰੋਂ ਹੀ ਮਿਲਣਾ। ਇੰਡੀਆ ਤੋਂ ਮਿਲ ਜਾਵੇ ਵੱਖਰੀ ਗੱਲ ਆ, ਪਰ ਕਾਪੀ ਆ ਜਿਹੜੀ ਨਾ ਡੁਪਲੀਕੇਟ, ਉਹ ਜ਼ਿਆਦਾ ਬਣਨ ਲੱਗ ਗਈ ਅੱਜ ਕੱਲ੍ਹ ਇੰਡੀਆ 'ਚ ਆਪਣੇ। ਨੰਬਰ ਇੱਕ ਤਾਂ ਬਾਹਰਲੇ ਪ੍ਰੋਡਕਟ ਤੁਹਾਨੂੰ ਬਾਹਰੋਂ ਹੀ ਮਿਲਣੇ ਨੇ। ਨੰਬਰ ਦੋ, ਤੁਹਾਡਾ ਮੈਸੇਜ ਆਇਆ ਹੋਇਆ ਸੀਗਾ ਖਰਚਾ। ਇਹ ਕੋਈ ਡਰੋ ਨਾ ਵੀਰੇ, ਪੈਂਤੀ ਸੌ ਤੋਂ ਥੱਲੇ ਥੱਲੇ ਵਾਲੀ ਰੇਂਜ ਦੇ ਵਿੱਚ ਤੁਹਾਨੂੰ ਸਾਰੇ ਹੀ ਪ੍ਰੋਡਕਟ ਨੇ ਜਿਹੜੇ ਉਹ ਮਿਲ ਜਾਣੇ ਆ।
ਨੰਬਰ ਤਿੰਨ, ਜਿੰਨੇ ਭਰਾ ਮੈਸੇਜ ਕਰ ਰਹੇ ਸੀ ਵੀ ਮਿਲਣਗੇ ਕਿੱਥੋਂ, ਮੇਰੀ ਵੀਰੇ ਬਕਾਇਦਾ ਵੀਡੀਓ ਬਣਾ ਕੇ ਮੇਰੇ ਚੈਨਲ ਦੇ ਉੱਤੇ ਪਾਈ ਹੋਈ ਆ, ਤੁਸੀਂ ਉੱਪਰ ਜਾ ਕੇ ਜ਼ਰੂਰ ਦੇਖਿਓ। ਉੱਤੇ ਲਿਖਿਆ ਹੋਇਆ ਬਾਹਰਲੀਆਂ ਦਵਾਈਆਂ, ਜਿਹੜੇ ਜਿਹੜੀਆਂ ਸਾਈਡਾਂ ਨੇ Amazon, eBay, Cool Breed, AliExpress, ਇੱਕ ਦੋ ਸਾਈਡਾਂ ਹੋਰ ਨੇ, ਮੇਰੇ ਨਾਂ ਨਹੀਂ ਯਾਦ ਹੁਣ। ਤੁਸੀਂ ਮੇਰੇ ਚੈਨਲ ਦੇ ਉੱਤੇ ਜਾ ਕੇ ਰਿਸਰਚ ਕਰੋ, ਉੱਪਰ ਲਿਖਿਆ ਹੋਇਆ ਪੰਜਾਬੀ 'ਚ ਬਾਹਰਲੀਆਂ ਦਵਾਈਆਂ ਕਿੱਥੋਂ ਮਿਲਦੀਆਂ ਹਨ। ਮੈਂ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਆ। ਜਿੰਨੇ ਵੀ ਮੇਰੇ ਪ੍ਰੋਡਕਟ ਪਾਏ ਹੋਏ ਨੇ, ਏ ਤੋਂ ਲੈ ਕੇ ਜ਼ੈਡ, ਸਾਰੇ ਹੀ ਪ੍ਰੋਡਕਟ ਵੀਰੇ ਤੁਹਾਨੂੰ ਉਹਨਾਂ ਸਾਈਡਾਂ ਦੇ ਉੱਤੋਂ ਬੜੀ ਆਸਾਨੀ ਨਾਲ ਮਿਲ ਜਾਣੇ ਆ। Cool Breed, Amazon, eBay, AliExpress, ਦੋ ਤਿੰਨ ਸਾਈਡਾਂ ਹੋਰ ਨੇ, ਮੇਰੀ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ। ਤੁਸੀਂ ਉੱਪਰ ਜਾ ਕੇ ਹੈ ਨਾ ਮੇਰੇ ਚੈਨਲ ਦੇ ਉੱਤੇ ਜਿਹੜੀ ਜਿਹੜੀਆਂ ਵੀਡੀਓ ਅਪਲੋਡ ਕਰੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਜਾ ਕੇ ਤੁਹਾਨੂੰ ਇਹ ਵੀਡੀਓ ਮਿਲ ਜਾਣੀ ਹੈ। ਅਤੇ ਤੁਸੀਂ ਕੋਈ ਵੀ ਪ੍ਰੋਡਕਟ ਔਡਰ ਕਰਨਾ, ਉਹਨਾਂ ਸਾਈਡਾਂ ਤੋਂ ਜਾ ਕੇ ਔਨਲਾਈਨ ਔਡਰ ਕਰ ਸਕਦੇ ਹੋ ਇਟਲੀ ਦੇ ਵਿੱਚ, ਜੇ ਕਰਨਾ ਚਾਹੁੰਦੇ ਹੋ ਤਾਂ। ਮੇਰਾ ਭਰਾ ਵੀਰੇ, ਜੇ ਕੋਈ ਵਾਧਾ ਘਾਟਾ ਜਾਂ ਵੱਧ ਘੱਟ ਕਿਸੇ ਦੀ ਸ਼ਾਨ ਦੇ ਖਿਲਾਫ ਵੀਰੇ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਇਜਾਜ਼ਤ ਹੈ ਮੇਰੇ ਭਰਾ। ਅਤੇ ਬਾਕੀ ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਚੈਨਲ ਦੇ ਨਾਲ ਜੁੜੇ ਰਹੋ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਤੁਹਾਨੂੰ ਵਧੀਆ ਵਧੀਆ ਗੱਲਾਂ ਬਾਤਾਂ, ਵਧੀਆ ਵਧੀਆ ਬਾਹਰਲੇ ਪ੍ਰੋਡਕਟ, ਉਹਨਾਂ ਦੀ ਜਾਣਕਾਰੀ ਅਤੇ ਉਹਨਾਂ ਦੀ ਵੀਡੀਓ ਬਣਾ ਕੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਾਂਗੇ। ਚੈਨਲ ਦੇ ਨਾਲ ਜੁੜੇ ਰਹੋ ਮੇਰੇ ਸਾਰੇ ਭਰਾ। ਵੀ ਜਿਹੜੀਆਂ ਗੱਲਾਂ ਬਾਤਾਂ ਮੈਂ ਹੁਣ ਦੱਸੀਆਂ ਨੇ, ਇਹ ਅੱਗੇ ਵੀ ਸ਼ੇਅਰ ਕਰ ਦਿਓ ਗਰੁੱਪਾਂ 'ਚ। ਆਪਾਂ ਤਿੰਨ ਗੱਲਾਂ ਬਾਤਾਂ ਅੱਜ ਕਰੀਆਂ ਨੇ ਵੀ ਇਹ ਦਵਾਈਆਂ ਇੰਡੀਆ ਤੋਂ ਨਹੀਂ ਮਿਲਣੀਆਂ, ਇੱਕ ਜਿਹੜਾ ਰੇਟ ਹੈ, ਰੇਟ ਪੈਂਤੀ ਸੌ ਤੋਂ ਥੱਲੇ ਥੱਲੇ ਦੀ ਰੇਂਜ ਦੇ ਵਿੱਚ ਇਹ ਸਾਰੇ ਪ੍ਰੋਡਕਟ ਤੁਹਾਨੂੰ ਮਿਲ ਜਾਣੇ ਨੇ। ਨੰਬਰ ਤਿੰਨ, ਜਿਹੜੀ ਸਾਈਡ ਤੋਂ ਤੁਸੀਂ ਇਹ ਦਵਾਈਆਂ ਬੂਟੀਆਂ ਔਡਰ ਕਰਨੀਆਂ ਨੇ, ਉਹਨਾਂ ਦੀ ਵੀਡੀਓ ਮੇਰੇ ਚੈਨਲ ਦੇ ਉੱਤੇ ਬਣਾ ਕੇ ਮੈਂ ਸਪੈਸ਼ਲ ਪਾਈ ਹੋਈ ਆ। ਇਹ ਤਿੰਨੇ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਿਓ ਮੇਰੇ ਭਰਾ ਸਾਰੇ, ਅਤੇ ਜਿਉਂਦੇ ਵਸਦੇ ਰਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।